ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਅਸੀਂ ਦਰਸ਼ਨ ਕਰਨ ਜਾਂਦੇ ਹਾਂ ਤੇ ਸਵੇਰੇ ਜਾ ਕੇ ਪਾਲਕੀ ਸਾਹਿਬ ਦੀ ਵੀ ਸੇਵਾ ਕਰਨੇ ਆਂ ਜਦੋਂ ਸਰੂਪ ਆਂਦਾ ਹੈ, ਤੇ ਉਸ ਤੋਂ ਬਾਅਦ ਹੋਰ ਵੀ ਸੇਵਾਵਾਂ ਕਰਦੇ ਹਾਂ। ਪਰ ਮੇਰੀ ਜੋ ਬੇਨਤੀ ਹੈ, ਜਿੱਥੇ ਅਸੀਂ ਦਰਬਾਰ ਸਾਹਿਬ ਜਾ ਕੇ ਸਵੇਰੇ ਸੋਚਦੇ ਹਾਂ ਕਿ ਪਾਲਕੀ ਸਾਹਿਬ ਦੀ ਸੇਵਾ ਮਿਲ ਜਾਏ, ਇੱਕ ਸੈਕਿੰਡ ਲਈ ਮਿਲ ਜਾਏ, ਉਹ ਅੱਛੀ ਗੱਲ ਹੈ। ਪਰ ਗੁਰੂ ਪਿਆਰਿਓ, ਜਿੱਥੇ ਸਾਡੇ ਘਰ ਦੇ ਨਾਲ 200-500 ਮੀਟਰ ਤੇ ਗੁਰਦੁਆਰਾ ਸਾਹਿਬ ਹਨ, ਇੱਕ ਸ਼ਹਿਰ ਵਿੱਚ ਕਈ ਕਈ ਗੁਰਦੁਆਰੇ ਹਨ, ਉੱਥੇ ਦੇ ਗ੍ਰੰਥੀ ਸਾਹਿਬਾਨ ਵਿਚਾਰੇ ਉਡੀਕਾਂ ਕਰਦੇ ਹਨ ਕਿ ਕੋਈ ਵੀਰ ਸੁਖਾਸਨ ਵੇਲੇ ਜਾਂ ਪ੍ਰਕਾਸ਼ ਵੇਲੇ ਆਵੇ ਤੇ ਸਰੂਪ ਆਪਣੇ ਸਿਰ ਤੇ ਰੱਖ ਕੇ ਗੁਰੂ ਸਾਹਿਬ ਦੀ ਸੇਵਾ ਕਰੇ। ਪਰ ਨਹੀਂ, ਅਸੀਂ ਆਪਣੇ ਘਰ ਦੇ ਨਾਲ ਜਿੱਥੇ ਪੂਰੀ ਸੇਵਾ ਮਿਲ ਰਹੀ ਹੈ, ਸਰੂਪ ਸਾਹਿਬ ਸਾਡੇ ਸਿਰ ਤੇ ਰੱਖੇ ਜਾਂਦੇ ਹਨ, ਅਸੀਂ ਪੂਰੀ ਸੇਵਾ ਕਰਦੇ ਹਾਂ, ਅਸੀਂ ਉੱਥੇ ਸੇਵਾ ਕਰਕੇ ਜਾ ਕੇ ਰਾਜੀ ਨਹੀਂ। ਅਸੀਂ ਜਦੋਂ ਅੰਮ੍ਰਿਤਸਰ ਜਾਂਦੇ ਹਾਂ, ਉੱਥੇ ਅਸੀਂ ਸਵੇਰੇ ਜਦੋਂ ਪਾਲਕੀ ਸਾਹਿਬ ਦੀ ਸੇਵਾ ਕਰਨੇ ਆਂ ਤੇ ਅਸੀਂ ਉਹਦੀ ਫੋਟੋ ਵੀ ਖਿੱਚਦੇ ਹਾਂ, ਫਿਰ ਘਰ ਆ ਕੇ ਸ਼ਹਿਰ ਵਿੱਚ ਯਾਰਾਂ ਦੋਸਤਾਂ ਨੂੰ ਦੱਸਣਾ ਵੀ ਹੁੰਦਾ ਹੈ ਕਿ ਅਸੀਂ ਸਵੇਰੇ ਸਵੇਰੇ ਗਏ, ਇਹ ਦੇਖੋ ਫੋਟੋ, ਅਸੀਂ ਫੋਟੋ ਵੀ ਖਿਚਾਈ, ਸੇਵਾ ਵੀ ਕੀਤੀ। ਲੇਕਿਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਤਾਂ ਉਹੀ ਹਨ, ਬਾਣੀ ਤਾਂ ਉਹੀ ਹੈ, ਤੇ ਸਤਕਾਰ ਵੀ ਬਰਾਬਰ ਹੋਣਾ ਚਾਹੀਦਾ ਹੈ। ਜਿੱਥੇ ਸਾਡਾ ਗ੍ਰੰਥੀ ਸਿੰਘ ਉਡੀਕ ਰਿਹਾ ਸਾਨੂੰ, ਜਿਹਨੂੰ ਅਸੀਂ 8-10 ਹਜ਼ਾਰ ਤਨਖਾਹ ਦਿੰਦੇ ਹਾਂ, ਹਾਂ, ਇਸ ਦੇ ਨਾਲ ਇੱਕ ਲਾਈਨ ਹੋਰ ਜੋੜ ਦੇਣਾ, 8-10 ਹਜ਼ਾਰ ਤਨਖਾਹ ਦਿੰਦੇ ਹਾਂ, ਜਿੱਥੇ ਅਸੀਂ ਕਿੰਨੇ ਦਾ ਪੈਕੇਜ ਹੋਇਆ? 1,20,000। ਜਿੱਥੇ ਅਸੀਂ ਧੀਆਂ ਪੁੱਤਰ ਵਿਆਹਣੇ ਹਨ, ਅਸੀਂ ਪੁੱਛਦੇ ਹਾਂ ਕਿੰਨੇ ਦਾ ਪੈਕੇਜ ਹੈ? ਉਹ ਕਹਿੰਦਾ ਜੀ 10 ਲੱਖ ਦਾ, 12 ਲੱਖ ਦਾ। ਕਹਿੰਦੇ ਨਹੀਂ, ਬਹੁਤ ਘੱਟ ਹੈ, 12 ਲੱਖ ਨਾਲ ਅੱਜਕੱਲ੍ਹ ਕੀ ਹੁੰਦਾ ਹੈ? ਉੱਥੇ 12 ਲੱਖ ਦਾ ਪੈਕੇਜ ਘੱਟ ਲੱਗਦਾ ਹੈ, ਗ੍ਰੰਥੀ ਸਿੰਘਾਂ ਦਾ 1 ਲੱਖ ਦਾ ਪੈਕੇਜ। ਗਿਆਨੀ ਜੀ, 8000 ਬਹੁਤ ਨੇ, 10,000 ਰੱਖੋ ਬਸ। ਉਸ ਗਿਆਨੀ ਜੀ ਨੇ ਦੋ ਬੱਚੇ ਵੀ ਪਾਲਣੇ ਹਨ। ਖੈਰ, ਇਹ ਟੌਪਿਕ ਨਹੀਂ ਹੈ ਅੱਜ ਦਾ। ਤੇ ਮੇਰਾ ਕਹਿਣੇ ਦਾ ਮਤਲਬ ਹੈ, ਜਿੱਥੇ ਸਵੇਰੇ ਸ਼ਾਮ, ਅਗਰ ਸਵੇਰੇ ਨਹੀਂ ਉੱਠ ਸਕਦੇ ਤੇ ਸ਼ਾਮ ਦੀ ਸੇਵਾ ਕਰੋ, ਲੇਕਿਨ ਆਪਣੇ ਘਰ ਦੇ ਆਲੇ ਦੁਆਲੇ ਜਿਹੜੇ ਗੁਰਦੁਆਰਾ ਸਾਹਿਬ ਹਨ, ਗੁਰੂ ਗ੍ਰੰਥ ਸਾਹਿਬ ਦੇ ਸਤਕਾਰ ਵਜੋਂ ਸਵੇਰੇ ਜਾਂ ਸ਼ਾਮ ਨੂੰ ਇੱਕ ਟਾਈਮ ਦੀ ਸੇਵਾ ਜ਼ਰੂਰ ਲਓ। ਗੁਰੂ ਗ੍ਰੰਥ ਸਾਹਿਬ ਉਹੀ ਹਨ, ਬਾਣੀ ਉਹੀ ਹੈ ਤੇ ਸਤਕਾਰ ਵੀ ਉਹੀ ਤੁਹਾਨੂੰ ਕਰਨਾ ਹੈ। ਆਲੇ ਦੁਆਲੇ ਗੁਰਦੁਆਰੇ ਹੀ ਗੁਰਦੁਆਰੇ, ਲੇਕਿਨ ਨਾ ਕੋਈ ਸੁਖਾਸਨ ਵੇਲੇ ਸੰਗਤ, ਨਾ ਕੋਈ ਪ੍ਰਕਾਸ਼ ਕਰਨ ਵੇਲੇ ਸੰਗਤ, ਉੱਥੇ ਅਸੀਂ ਇੱਕਦਮ ਚੁੱਪ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਓ ਇੱਕ ਮੁਹਿੰਮ ਚਲਾਓ, ਆਪਣੇ ਨੇੜੇ ਤੇੜੇ ਦੇ ਗੁਰੂ ਘਰਾਂ ਵਿੱਚ ਜਾ ਕੇ ਸਵੇਰੇ ਪ੍ਰਕਾਸ਼ ਦੀ ਸੇਵਾ ਤੇ ਸ਼ਾਮ ਦੀ ਸੁਖਾਸਨ ਦੀ ਸੇਵਾ। ਸੰਗਤ ਰਲ ਮਿਲ ਕੇ ਕਰੇ, ਸੰਗਤ ਰਲ ਮਿਲ ਕੇ, ਪ੍ਰਬੰਧਕਾਂ ਦੇ ਸਹਾਰੇ ਨਾ ਕਰੋ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਸਤਕਾਰ ਕਰਨਾ ਪੂਰੀ ਸੰਗਤ ਦਾ ਫਰਜ਼ ਹੈ। ਸੋ ਆਪ ਜੀ ਇਹ ਸੇਵਾ ਆਪ ਵੱਧ ਕੇ ਲਓ ਤੇ ਆਪਣੇ ਸਟੇਟਸ ਤੇ ਵੀ ਲਾਓ, ਆਪਣੇ ਪ੍ਰੋਫਾਈਲ ਤੇ ਵੀ ਲਾਓ, ਆਪਣੀ FB ਤੇ ਵੀ ਲਾਓ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸਵੇਰੇ ਸ਼ਾਮ ਕਰਨੇ ਆਂ, ਰੋਜ਼ ਕਰਨੇ ਆਂ। ਜ਼ਰੂਰੀ ਨਹੀਂ ਹੈ ਕਿ ਉੱਥੇ ਜਿਹੜੀ 2 ਮਿੰਟ ਸੇਵਾ ਕਰਕੇ ਆਏ ਹਾਂ, ਉਹਦੀ ਫੋਟੋ ਨਾਲ ਹੀ ਕੰਮ ਚਲਾਣਾ ਹੈ। ਸੋ ਆਪ ਜੀ ਦੇ ਚਰਨਾਂ ਵਿੱਚ ਇੱਕ ਵਾਰ ਬੇਨਤੀ ਹੈ, ਨੇੜੇ ਤੇੜੇ ਦੇ ਗੁਰਦੁਆਰਿਆਂ ਵਿੱਚ ਰੌਣਕ ਵਧਾਓ। ਗੁਰਦੁਆਰੇ ਖਾਲੀ ਪਏ ਹਨ, ਉੱਥੇ ਸਮੇਂ ਸਿਰ ਜਾ ਕੇ ਪ੍ਰਕਾਸ਼ ਦੀ ਸੇਵਾ, ਸੁਖਾਸਨ ਦੀ ਸੇਵਾ ਸੰਗਤ ਆਪ ਸੰਭਾਲੇ। ਭੁੱਲ ਚੁੱਕ ਦੀ ਖਿਮਾ, ਜੇ ਕੋਈ ਗੱਲ ਵੱਧ ਘੱਟ ਕਹਿ ਗਿਆ ਹੋਵਾਂ, ਹੱਥ ਜੋੜ ਕੇ ਮਾਫੀ ਮੰਗਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।